ਨਹੀਂ ਦੋ ਇਹ ਦੋ ਲੈਂਦੇ ਨੇ ਇੱਕ ਤਾਂ ਆਹ ਇੱਕ ਆਹ ਸ਼ੇਰੀ ਜੀ। ਹੂੰ ਆ ਬੱਕਰਾ ਹੈ। ਹਾਂ ਵੀ ਇਹਦਾ ਮੁੱਲ ਕੌਣ ਕਰੂ? ਆ ਬੱਕਰਾ ਹੀ ਆ। ਹਾਂ, ਜਾਇਜ਼ ਮੁੱਲ ਮੰਗੇ ਚੰਗਾ, ਕਦੋਂ ਨਾ ਭਜਾ ਦਿਓ। ਹਾਂ ਹਾਂ
ਇਹਨੂੰ ਦੱਸਾਂਗੇ ਕਿੱਥੇ
ਕਿਧਰ ਨੂੰ ਅੱਗੇ ਕਿਰਾਇਆ ਕਰਨ ਗਏ ਨੇ।
ਕਰ ਲਾਂਗੇ ਰਾਹ ਕੋਈ। ਹੂੰ, ਫੜਾ ਦੇਣਾ ਬੱਕਰਾ ਵੀ।
ਦੋਨਾਂ ਦਾ ਯਾਰ ਕੀ ਹੋਇਆ ਹੁਣ ਯਾਰ?
ਇੱਥੇ ਹੀ ਫਿਰਦਾ ਉਹ ਦੇਖੋ।
ਕਹਾਂ ਵੀ ਨਹੀਂ ਵਿਕਣੇ।
ਬਾਈ ਗਾਹਾਂ ਕਰ ਕੀ ਹੈ, ਇੱਥੋਂ ਗਾਹਾਂ ਜਾ ਕੇ ਸੇਲ ਕਰਨੇ ਨੇ ਇਹ। ਕੋਈ ਹਿਸਾਬ ਨਾਲ ਦੇ ਦਿਓ ਯਾਰ ਇਹਨਾਂ ਨੂੰ, ਦੋ ਦੋ ਪੈਸੇ ਇਹਨਾਂ ਨੂੰ ਵੀ ਬਚਣ, ਤੇਰਾ ਤੁਹਾਨੂੰ ਹੀ ਬਚਣ।
ਤੁਸੀਂ ਦੱਸ ਦੋ ਹੁਣ, ਇਹਦਾ ਦੱਸ
ਕੀ ਦੱਸੀਏ?
ਉਹਨੂੰ ਪੁੱਗੂ ਕਹਿ ਦੂਗਾ ਹੁਣ ਤਾਂ ਇਹਦਾ ਪੰਜ ਪੰਜ ਹਜ਼ਾਰ ਵੀ ਭਾਅ ਲੂ ਫੇਰ ਤਾਂ।
ਪੰਜ ਪੁੰਜ ਦਾ ਕਾਨੂੰ ਭਾਲਣਾ ਦਾ ਵੱਧ ਨੇ। ਹਾਂ ਵੀ।
ਉਹ ਗੱਲ ਹੀ ਨਹੀਂ ਰਲਦੀ ਯਾਰ, ਕਿੱਥੇ ਪੱਚੀ ਕਿੱਥੇ, ਤੈਨੂੰ ਪਤਾ ਹੀ ਆ, ਇਹ ਚ ਤਾਂ ਰੱਬ ਹੀ ਹੈ ਨਹੀਂ। ਲੈ ਇਹਨੂੰ ਕਿੱਥੇ ਵੇਚੇਂਗਾ ਪੀਪਾ ਭੈਣ ਦਾ, ਕਿੱਥੇ ਵੇਚੇਂਗਾ ਤੂੰ ਆਪ ਸਿਆਣਾ, ਆਹੀ ਹੈ ਕਿੱਲੀ।
ਯਾਰ ਪੀਪਾ ਬੂਆ ਨੂੰ
ਆਪਣਾ ਆਉਂਦਾ ਹੁਣ।
ਔਰ ਉਹਦਾ ਮੁੱਲ ਵੀ ਰੱਖ ਬਈ, ਬਾਰਾਂ ਬਾਰਾਂ ਦਾ ਗੋਸ਼ਤ ਹੈਗਾ ਯਾਰ, ਸਾਢੇ ਬਾਰਾਂ ਬਾਰਾਂ ਦਾ।
ਉਹ ਫਿਰ ਤੈਨੂੰ ਇਹਨਾਂ ਨੇ ਕਿਹੜਾ ਉਹ
ਇਹ ਕਿਹੜਾ ਉਧਰ?
ਓਏ ਉਵੇਂ ਨਹੀਂ ਬਾਈ ਯਾਰ, ਮੁੱਲ ਵੀ ਕੋਈ ਜਾਇਜ਼ ਕਰ, ਫਿਰ ਅਸੀਂ ਵੀ ਲਾਉਂਦੇ ਚੰਗੇ ਲੱਗਦੇ ਆ। ਫਾਇਦਾ ਕੀ ਹੈ ਮੁੱਲ ਹੀ ਨਾ ਰਲਿਆ।
ਉਹਦਾ ਪਾਲਣ ਵਾਲਾ ਆਇਆ, ਇਹ ਖੀਰਾ ਉਹਦਾ ਮੁੰਡਾ ਦਾ।
ਇਹਨੇ ਪਾਲਣਾ ਬੰਡਾਲ ਨਹੀਂ ਹੈਗਾ ਯਾਰ, ਸਾਨੂੰ ਉਹਨੇ ਗਾਨੇ ਗੁਨੇ ਪਾ ਕੇ।
ਉਹ ਖੜੀ ਆ ਕਾਹ ਸੀ।
ਹਾਂ
ਰੱਬ ਨਹੀਂ ਇਹ
ਉਹ ਨਹੀਂ ਯਾਰ, ਗਾਹਾਂ ਨੇ ਵੇਚਣੇ।
ਹੈਗਾ ਰੱਬ ਦੇ ਦੀ।
ਯਾਰ ਲੋਟ ਆ ਮਾੜੀ ਜਿਹੀ।
ਕਿਹੜੇ ਚ ਨਹੀਂ ਹੈ ਗਰੀਬ ਚ ਰੱਬ?
ਚੱਲ ਹਿਸਾਬ ਨਾਲ ਮੰਗ ਲਾ।
ਜਿਹੜਾ ਵਿਚਾਲੇ ਕਿਹੜਾ ਸੁੱਕਿਆ ਜਿਹਾ।
ਦਸ ਵੀਹ ਹਜ਼ਾਰ ਮੰਗਿਆ ਤਾਂ ਪੱਚੀ ਸਾਢੇ ਬਾਰਾਂ ਬਾਰਾਂ ਹਜ਼ਾਰ।
ਪੱਚੀ। ਹਾਂ।
ਤੂੰ ਲਾ ਕੇ ਲਾਉਣਾ ਹੈ। ਫੇਰ ਮੈਂ ਕਹਾ ਮੈਂ ਲਾ ਦੂੰਗਾ ਇਹਨਾਂ ਨੂੰ, ਤੂੰ ਲਾ ਦੇ ਪਹਿਲਾਂ, ਜੇ ਫਿਰ ਤੈਨੂੰ ਕੁਛ ਹੋਰ ਤੂੰ ਲਾ।
ਕੱਲੀ ਦਾ ਬਈ ਇਹਦੇ।
ਨਾ ਲੈ ਜਾ ਦੋਨੇ ਕਰ।
ਉਹ ਦੋਨੇ ਭੱਜ ਬਣ ਜਾਣਗੇ।
ਇਹਨੂੰ ਪੱਚੀ ਦਿੱਤਾ ਜਾਂ ਤੂੰ ਤੇਰੇ ਚਾਹੇ ਤੋਂ ਫੜਾ ਦੂ ਉਹ ਇੱਕ ਮੈਨੂੰ ਦਾ ਦੀ।
ਦੱਸ।
ਕਿੰਨੇ ਕਹਤਾ?
ਸੋਚਾਂ ਚ ਪੈ ਗਈ।
ਉਸ ਦਾ ਪਤਾ ਤੂੰ।
ਕਿੰਨੇ ਕਹਤਾ?
ਐਡੀ ਚਾਹ ਪਿਲਾਓ ਯਾਰ ਇਹਨੂੰ, ਬੜਾ ਗਲੇ ਗੋਲੇ ਦੇ ਕੇ।
ਬਾਈ ਯਾਰ ਗੋਲਿਆਂ ਜਿਹੜਾ ਤੁਸੀਂ ਜੇ ਮੁੱਲ ਲੱਗਦਾ ਗਾ ਉਹ ਤੁਸੀਂ ਦਿੰਦੇ ਨਹੀਂ ਹੈਗੇ। ਉਹ ਬਾਈ ਨੇ ਇੱਕੀ ਹਜ਼ਾਰ ਰੁਪਏ ਲਵਾ ਦਿਓ ਬੱਕਰੇ, ਉਹ ਫੜਾਇਆ ਨਹੀਂ।
ਉਹਦਾ ਉਹਦਾ ਤਾਂ ਅਗਲੇ ਦੀ ਚੀਜ਼ ਆ ਯਾਰ, ਅਗਲੇ ਨੇ
ਹੁਣ ਇਹ ਤੁਸੀਂ ਪੈਸੇ ਬਾਹਲੇ ਮੰਗਦੇ ਹੋ, ਪੱਚੀ ਹਜ਼ਾਰ ਰੁਪਏ ਮੰਗ ਲਿਆ। ਹੁਣ ਦਾ ਹੁਣ ਨਾ ਮਾਰੀਓ ਮੱਥਾ ਇੱਥੇ ਯਾਰ, ਹੁਣ ਦਾ ਸੌਦਾ ਬਣੇ ਯਾਰ। ਅੱਧਾ ਫਰਕ ਪਿਆ, ਅੱਧਾ ਫਰਕ ਪਿਆ। ਅੱਧੂ ਚੋਂ ਵੱਢ ਲੋ ਜਾਂ ਲੈ ਦੇ ਦੋ ਪੱਠਾਂ ਕੋਈ।
ਯਾਰ ਪਹਿਲੀ ਗਏ।
ਉਹ ਮਾਤਾ ਕੀ ਮੈਂ ਕਹਿੰਦਾ ਸੌਦਾ ਬਣ ਜੇ, ਪਰ ਐ ਵੀ ਲੈਣ ਦਾ ਵੀ ਮੈਨੂੰ ਸੱਚਾ ਮੈਂ ਜਾਣਾ ਵੇਚਣਾ ਮੇਰਾ ਮਹਿੰਗਾ ਵਿਕ ਵਿਕ ਜਾਣਾ ਵੀ ਚੱਲ ਕਿਹਦਾ ਸੌਦਾ ਤਾਂ ਹੋਵੇ। ਲਾ ਦੋ ਤੁਸੀਂ ਪੱਕਾ ਲਾ ਦੋ, ਲਾ ਫਟ ਤੁਸੀਂ ਲਾ ਦੋ,
ਰਸਤਾ ਦੇ।
ਕਹਿ ਦੋ ਦੋ।
ਹੋਰ ਇਹਨੂੰ ਮੈਂ ਉਹੀ ਕਹਿਣਾ।
ਕਹਿਣਾ ਕਿ ਦਸ ਦੇ ਦਸ ਹਜ਼ਾਰ ਹੋਰ ਪਾ ਦੇ, ਗਿਆਰਾਂ ਹਜ਼ਾਰ।
ਜਾਂ ਤੁਸੀਂ ਐ ਕਰੋ ਯਾਰ, ਬਾਰਾਂ ਦੇ ਬਈ, ਛੱਡ ਪਰੇ ਤਾਂ ਫੜ ਦੋਨੇ। ਉਹ ਫਿਰ ਕੀ ਕਰਾਂ ਮੈਂ ਹੁਣ?
ਕੋਈ ਨਾ ਵੀਰੇ, ਇਹ ਚ ਕਿਹੜਾ ਗੁੱਸਾ ਯਾਰ, ਤੂੰ ਪੱਚੀ ਮੰਗ ਲਿਆ ਸੀ, ਬਾਰਾਂ ਲਾਤਾ।
ਅਸੀਂ ਕਿਹੜਾ ਤੇਰੇ ਡਾਂਗ ਮਾਰੀ?
ਇਹਦਾ ਪੌਗਦੇ ਨੂੰ ਆ ਕਿਉਂ ਬਈ?
ਹਾਂ ਯਾਰ, ਐਂ ਵੀ ਯਾਰ ਕਹਾਂ ਵੇਚ ਲੂ ਯਾਰ।
ਕੋਈ ਚੱਕਰ ਨਹੀਂ ਯਾਰ, ਚਾਹੇ ਪੰਜ ਰੁਪਏ ਹੈਗਾ ਯਾਰ, ਕੀ ਚੱਕਰ ਹੈ?
ਕੀ ਹੋ ਗਿਆ? ਉਹਦਾ ਹੋਰ ਫਿਰ ਕਿੱਥੇ ਕਹਿੰਦੇ ਤੁਸੀਂ ਯਾਰ?
ਹੈਂ, ਇਹਨੂੰ
ਹੈ ਬਾਈ, ਤੁਸੀਂ ਕਿੰਨੇ ਮੰਗੇ ਨੇ ਯਾਰ?
ਸਾਢੇ ਛੇ ਹਜ਼ਾਰ ਰੁਪਏ।
ਇਹ ਸੌ ਘੱਟ ਪੰਜ ਦਿੰਦੇ ਨੇ।
ਤੂੰ ਯਾਰ ਹਿਸਾਬ ਨਾ ਕਰ ਕੋ।
ਨਹੀਂ ਨਹੀਂ, ਸੌਦਾ ਥੋੜਾ ਹੋਇਆ ਹੋਇਆ।
ਅਸੀਂ ਵੀ ਵੇਚਣਾ ਕਿੱਥੋਂ ਹੋਇਆ?
ਨਹੀਂ, ਨਹੀਂ।
ਵੇਚਣਾ ਜੀ, ਅਸੀਂ ਵੇਚਣਾ, ਸੌਦਾ ਨਹੀਂ ਹੋਇਆ।
ਨਾ ਨਾ, ਸੌਦਾ ਨਹੀਂ ਹੋਇਆ।
ਅੱਛਾ, ਫਿਰ ਦੇ ਦੇ ਯਾਰ, ਫੜ।
ਦੇਖ ਲੈ ਯਾਰ।
ਬਾਬੇ ਤੋਂ ਜੇ ਮੰਗਦਾ ਮੈਂ ਅੱਠ ਮੰਗਦਾ, ਸੱਤ ਮੰਗ ਲੈਂਦਾ, ਜਦੋਂ ਮੰਗੀ ਪੂਰੇ ਨੇ ਪਾਣੀ ਫਾਇਦਾ ਕਿ ਸੌ ਰੁਪਏ ਘੱਟ ਦੇ ਬਸ।
ਚੱਲ ਸੌ ਰੁਪਏ ਹੋ ਦੇ।
ਅਸੀਂ ਸੌ ਹੋਰ ਪਾਤਾ।
ਨਹੀਂ।
ਹੁਣ ਹੈਂਡ ਜੀ ਨਾ ਕਰ।
ਪੂਰੇ ਪੰਜ ਦਾ ਹੋ ਗਿਆ ਬਈ ਯਾਰ,
ਚੱਕ ਯਾਰ।
ਤਾਂ ਫੜ।
ਆ ਨਾਲ ਫੀਮ
ਆ ਖੜਾ ਪਰਾਂ।
ਫੀਮ ਵਾਲਾ।
ਜਾ ਦੇ ਦੇ ਬਾਈ।
ਉਹ ਵਧੀਆ ਵਿਕਦਾ ਯਾਰ।
ਉਹ ਵਧੀਆ ਵਿਕਦਾ, ਨਿੱਕਾ ਬੱਚਾ ਹੀ ਆ।
ਲੈ ਦੇ ਦੇ।
ਐ ਨਾ ਕਹਿ ਆਉਂਦੇ ਦੀ ਲੱਗ ਗਏ।
ਉਹ ਯਾਰ ਇੱਕ ਦਾ ਕਰਾ ਲਓ ਯਾਰ।
ਉਹ ਨਾ ਬਣਿਆ ਕਰ, ਇੱਧਰ ਮੇਰੇ ਵੱਲ ਝਾਕ ਕੇ ਗੱਲ ਕਰ।
ਤੈਨੂੰ ਪਤਾ ਹੀ ਨਿੱਕਾ ਬੱਚਾ, ਤੂੰ ਆਪ ਸਿਆਣਾ ਗਾ।
ਦੇਖੀ ਕਿੰਨਾ ਕਾ ਦੱਸ ਦੇ ਇਹ।
ਤੈਨੂੰ ਵੀ ਕਿੰਨਾ ਟਾਈਮ ਹੋ ਗਿਆ?
ਯਾਰ ਗਾਹਾਂ ਵੇਚਣ ਨੂੰ ਬਹੁਤ ਦਿੱਕਤ ਲੱਗਦੀ ਆ ਮੇਰੇ।
ਫੇਰ
ਲੱਗ ਪਏ
ਲੈ ਜਾਣਾ ਦੇਤਾ ਜਿੱਥੇ ਮਰਜ਼ੀ।
ਨਹੀਂ ਐ ਨਹੀਂ। ਉਹ ਐ ਨਹੀਂ, ਮੈਂ ਤੈਨੂੰ ਕਹਿੰਦਾ ਇਹਨੂੰ ਗੱਡੀ ਦਾ ਕਿਰਾਇਆ ਕਰੂਆ ਪੈ ਕੇ।
ਪਊ ਗਈ ਹੁਣ ਗੱਡੀ ਕਰਾਂਗੇ ਤਾਂ।
ਤੇਰਾ ਦੇਖ ਗਿਆ ਹੁਣ ਤੇਰੇ
ਮੋਟਰਸਾਈਕਲ ਤੇ ਤੇਲ ਫੂਕਿਆ।
ਤੇਲ ਦੇ ਰੁਪਏ ਦੇ ਦਾਂਗੇ ਤੈਨੂੰ।
ਮਾੜੇ ਰੁਪਏ ਨਹੀਂ ਲੱਗੇ।
ਫੇਰ ਹੁਣ ਫਰਕ ਤਾਂ ਕੁਛ ਵੀ ਨਹੀਂ ਸਾਡੇ ਨਾਲ ਯਾਰ।
ਉਹ ਦੂਆ ਤਾਂ ਸਤਿ ਸ੍ਰੀ ਅਕਾਲ ਜੀ।
ਦੇ ਦੇ ਯਾਰ, ਐਂ ਨਾ ਕਰ ਯਾਰ।
ਨਾ ਨਾ, ਆਪਾਂ ਬਾਹਲੇ ਮੰਗੀ ਨਹੀਂ ਪੈਸੇ।
ਬਾਲੇ ਮੰਗਲਾ।
ਨਾ ਨਾ, ਬਾਹਲੇ ਫਾਇਦਾ ਕੀ ਆ ਫਿਰ?
ਹੋਰ ਮੰਗ ਲਾ।
ਹੋਰ ਨਹੀਂ ਪੈਣੇ।
ਉਹ ਖੜੇ ਖੜੇ ਖੜੇ।
ਮੈਂ ਕਹਿੰਦਾ ਇੱਕ ਰੁਪਿਆ ਨਹੀਂ ਪੈਣਾ।
ਉਹ ਗੱਪ ਹੋਣਾ ਮੇਰੇ, ਉਹ ਨਹੀਂ ਮਾਰਦਾ ਤੈਨੂੰ।
ਮੈਂ ਪੰਜੀ ਨਹੀਂ ਪੈਣੀ।
ਉਹ ਤੈਨੂੰ ਨਹੀਂ ਮਾਰਦਾ ਕਰੋ।
ਮੈਂ ਪੰਜੀ ਨਹੀਂ ਪੈਣੀ।
ਧੜਕ ਰਹੀ ਮੱਥਾ ਮੈਂ।
ਭਰਾਵਾ ਕਿਹੜਾ ਬਹੁਤ ਆ, ਕਿੰਨਾ ਕ ਬੱਚਾ ਲੈ ਤੂੰ ਆਪ।
ਉਹ ਕੋਈ ਨਹੀਂ ਸੋਹਣਾ ਯਾਰ ਬੱਚਾ, ਕੋਈ ਨਹੀਂ।
ਬੱਚਾ ਸੋਹਣਾ। ਨਹੀਂ ਉਹ ਨਹੀਂ ਪੈਣਾ ਨਹੀਂ ਤੈਨੂੰ ਵੀ ਦੇਣਾ, ਲਿਖਾਈ ਵੀ ਦੇਣੀ, ਤੇਰੇ ਤਾਂ ਖਰਾ ਆ ਕੋਈ ਨਾ।
ਉਹ ਗੱਪ ਹੋਣਾ ਉਹ। ਤੂੰ ਫੜ ਪਾਇਓ ਉਹਦੇ ਦਾ ਕਰ।
ਉਹ ਮੰਨਿਆ ਕਰ। ਉਹ ਨਹੀਂ, ਦੋ ਸੌ ਦੇ ਦੇ ਇਹਨੂੰ, ਦੋ ਦੇ, ਦੇਖ ਲੈ ਪੁੱਛ ਲੈ।
ਯਾਰ ਦੋ ਸੌ ਨਾਲ ਯਾਰ ਇਹ ਜਵਾਕ ਨੇ ਵੀ ਦੋ ਸੌ ਨਾਲ ਮਿਲ ਜਾਣਗੇ ਯਾਰ।
ਰਹਿਣ ਦੇ, ਕੋਈ ਨਾ ਕੋਈ ਖੋਲ ਲਾ।
ਕਿਹਾ ਇਹਨਾਂ ਨੇ।
ਹੈਂ?
ਸਾਢੇ ਛੇ ਹਜ਼ਾਰ।
ਸਾਢੇ ਛੇ ਹਜ਼ਾਰ ਮੰਗਿਆ, ਪੰਜ ਲਾਉਣੇ ਨੇ।
ਉਹਨਾਂ ਕਰਦਾ ਸੀ ਆਦਾ।
ਘੱਟ ਦੇ ਦਿਓ ਭਾਈ, ਹੋਰ ਕੀ ਆ।
ਉਹਨਾਂ ਕਹਾ ਜੇ ਦੂਰ ਦੂਰ ਨਾ ਸੀ ਮੈਨੂੰ ਪਤਾ ਦਿੰਦਾ ਸੀ ਯਾਰ।
ਮੈਂ ਬਾਹਲਾ ਹੋ ਗਿਆ ਤਾਂ ਮੈਂ ਇੰਨੇ ਮੰਗੇ ਮੈਂ
ਮੰਡੀਆਂ ਤੇ ਮਿਲ ਗਿਆ ਫਿਰ ਤੈਨੂੰ ਵੀ ਪਤਾ ਕੀ ਰੇਟ ਚੱਲਦਾ, ਕਿੱਥੇ ਵਿਕਣਾ ਮਾਲ।
ਸਹੀ ਦੀ ਗੱਲ।
ਕਿੱਥੇ ਚੱਲ ਤੇਰੇ
ਉਹ ਲਿਖਾਈ ਮਹਿੰਗਾ ਮੈਂ ਕਿਹਾ ਕਿੱਥੇ ਵੇਚਣਾ।
ਉਹ ਮੈਂ ਵੇਚ ਦੂੰਗਾ ਨੂੰ ਤੇਰਾ।
ਨਹੀਂ।
ਕੱਲ੍ਹ ਮੰਡੀ ਕੱਲ੍ਹ ਮੰਡੀ 'ਚ ਆਵਾਂ।
ਕਿਹੜਾ ਵਾਲਾ? ਵੱਡੇ ਬੱਕਰੇ ਦਵਾ ਯਾਰ।
ਓਏ ਇੱਕ ਦਾ
ਰਹਿਣ ਦੇ, ਵੇਚਣ ਦੇ ਨੂੰ ਕੋਈ ਨਾ, ਲੈ ਲੈਣ ਦੇ ਨਹੀਂ ਯਾਰ।
ਉਹ ਇੱਕ ਦਾ ਲੈ, ਇੱਕ ਦਾ ਦੇ।
ਕੋਈ ਨਾ।
ਇਹ ਨਾ ਛੱਡ ਹੁਣ, ਛੱਡ ਨਾ ਇਹ।
ਕੋਈ ਨਾ, ਲੈ ਲੈਣ ਦੇ ਜਿਹਦੇ
ਚੱਕ ਯਾਰ, ਦੇਣਾ ਦਊ ਪੂਰਾ ਬਵੰਜਾ ਕਰਤਾ।
ਆ ਫੜ ਯਾਰ।
ਘੱਟ ਪਰਚੀ ਕਰਾ ਦੀ।
ਆ ਫੜ।
ਬਸ।
ਦੋ ਸੌ ਹੋਰ ਪਤਾ ਬਾਈ।
ਪੰਜ ਹਜ਼ਾਰ।
ਬਵੰਜਾ।
ਨਹੀਂ, ਪੰਜ ਨਹੀਂ ਹੈਗਾ ਬਾਈ।
ਬਵੰਜਾ ਸੌ ਹੀ ਆ, ਦੋ ਸੌ ਉੱਤੇ ਆ।
ਬੜਾ ਸ਼ੱਕ।
ਦਿਨਾ।
ਗਗਨੇ ਮੰਡੀ ਚੱਲੇ ਇਹ ਚਲੋ।
ਮੇਰੀ ਗੱਲ ਸੁਣ ਦੇ ਬਾਹਲਾ ਪੂਰਾ ਛੇ ਹਜ਼ਾਰ ਰੁਪਇਆ ਦੇ ਦੇ।
ਦਿਨਾ। ਛੇ ਨਹੀਂ ਤੈਨੂੰ ਪੂਰਾ ਦਿਨਾ।
ਰਹਿਣ ਦੇ ਬਸ, ਹੁਣ ਨਹੀਂ ਲੈਣਾ।
ਉਹ ਮੈਂ ਛੱਡ ਦੇ, ਉਹ ਬੱਕਰੀਆਂ ਆਪਣੀਆਂ।
ਬੱਕਰਾ ਸੁਨੱਖਾ।
ਉਹ ਸੁਨੱਖਾ ਦਾ ਘਰ ਪੀ ਬਸ ਸੁਨੱਖੇ ਨੇ।
ਰੁਪਈਏ ਹੀ ਬਹੁਤ ਲਾਤੇ।
ਵਿਚਾਰੇ ਨੂੰ ਮਾਰਨਾ ਤਾਂ ਨਹੀਂ ਫਿਰ ਉਹਨੂੰ ਘਾਟਾ ਪੈਣਾ ਪਊ।
ਤੂੰ ਵੀ ਯਾਰ ਉਹੀ ਬਸ ਤਾਂ ਤੈਨੂੰ ਪਤਾ ਹੀ ਆ ਮੇਮਣਾ ਕਿੰਨੇ ਕੁ ਦਾ ਹੀ ਆ।
ਉਹਨੇ ਫੜਾ ਬਈ ਯਾਰ ਮੇਮਣਾ ਯਾਰ, ਉਹਦਾ ਲਿਜਾ ਨਾ।
ਕੋਈ ਨਾ, ਇਹ ਜੋਗੀ ਨਾ।
ਲਿਆ ਯਾਰ, ਉਹਨਾਂ ਕਾ ਯਾਰ ਦੀ ਤਾਂ ਹੁਣ ਤੇਰੇ ਖੁੰਡੇ ਬਣਨਗੇ ਤੇਰੇ ਬੰਦੇ। ਉਹ ਫੜਾ ਪੈਸੇ ਇਹਨੂੰ ਦੇ, ਸਾਢੇ ਪੰਜ ਹਜ਼ਾਰ ਰੁਪਏ ਰੱਖਿਆ, ਆਪੇ ਕਰ ਲੂ ਇਹ।
ਨਾ ਨਾ, ਸਾਢੇ ਪੰਜ ਨਹੀਂ, ਮੈਂ ਮੈਂ ਘੱਟ ਗਿਆ।
ਲੋ ਵੀ ਸਾਢੇ ਪੰਜ ਹਜ਼ਾਰ।
ਯਾਰ ਜਾ।
ਤੇਰੀ ਮੋੜੀ ਨਹੀਂ ਸੀ।
ਉਹ ਸਾਢੇ ਪੰਜ ਹਜ਼ਾਰ ਯਾਰ।
ਉਹ ਦੇ ਦੇ ਹੁਣ ਤਾਂ ਠੀਕ।
ਤੇਰੀ ਨਹੀਂ ਮੋੜੀ।
ਉਹ ਬਾਈ ਬਾਂ ਕਰਾਂ ਜਮੀ ਯਾਰ ਉਦੋਂ ਹੋਇਆ।
ਸਾਢੇ ਛੇ।
ਸਾਢੇ ਪੰਜ ਹਜ਼ਾਰ ਯਾਰ।
ਠੀਕ ਤਾਂ ਲੱਗ ਗਿਆ।
ਮਾਰਦੀ ਆ ਮੈਂ ਐਸੇ ਤੂੰ ਰੱਖੇ।
ਕਿਉਂ ਬਾਈ, ਹੁਣ ਤਾਂ ਪੱਕਾ ਨਹੀਂ ਕੋਈ ਹੈਗਾ ਯਾਰ। ਉਹ ਲਿਆ ਯਾਰ।
ਹੁਣ ਤੇਰੀ ਵੀ ਨਹੀਂ ਮੋੜੀ ਸੀ।
ਉਹ ਲਿਆ।
ਤੇਰੀ ਵੀ ਨਹੀਂ ਮੋੜੀ।
ਉਹ ਵੇਚ ਕੇ ਪਰਾਂ ਕਾ ਯਾਰ।
ਕਹਿ ਤੇ ਇਸ ਤਾਂ।
ਕਹਿ ਦੇ, ਕਹਿ ਤਾ।
ਕਿੰਨੇ ਲੱਗ ਪਈ ਇਹਨਾਂ ਨੇ?
ਪਚਵੰਜਾ ਹਜ਼ਾਰ ਰੁਪਏ।
ਠੀਕ ਆ, ਕਿੰਨਾ ਫਰਕ ਰਹਿ ਗਿਆ ਹੁਣ?
ਸਹੀ।
ਮੇਰਾ ਕਿੰਨਾ ਫਰਕ ਹੈ?
ਨਹੀਂ, ਨੱਬੇ ਦਾ ਹੁਣ ਨਾ ਹੁਣ ਨੱਬੇ ਗੜ ਨਹੀਂ, ਨੱਬੇ ਦਾ ਫਿਰ ਮਿਲਦਾ ਵੀ ਨਹੀਂ।
ਹਜ਼ਾਰ ਦਾ ਫਰਕ ਹੈ। ਹਾਂ ਹਾਂ।
ਹਾਂ, ਜਾਂਦੀ ਐ ਵੀ ਨਾ ਤਾਂ ਇਹ ਮਰ ਜਾਵੇ, ਉਹਨਾਂ ਦੇ ਵਿਚਾਰੇ ਉਹਨਾਂ ਦੇ ਗਾਹਾਂ ਵੇਚਣੇ, ਤੈਨੂੰ ਪਤਾ ਰੋਜ਼ ਦੇ ਕਾਰੋਬਾਰੀ ਨੇ।
ਮੰਗਣ ਵਾਲੇ ਨੇ ਮੰਗ ਲਏ, ਲਾਉਣ ਵਾਲੇ ਨੇ ਲਾ ਦੇ।
ਮੱਧਿਆ ਕਾ ਯਾਰ, ਪੂਰਿਆ ਮੱਧਿਆ ਪਰ ਐ ਕਰੀ ਬਈ ਤੂੰ ਹੁਣ ਆਇਆ ਵੀ ਹਜ਼ਾਰ ਰੁਪਏ ਲੈ ਬਈ।
ਕੱਚੇ ਫਿਰ ਆਪਾਂ ਪੰਜ ਇਹ ਤਾਂ ਕਹਿੰਦੇ ਹਜ਼ਾਰ ਹਜ਼ਾਰ ਪੰਜ ਪੰਜ ਰੋ ਇਕੱਠਾ। ਹੁਣ ਤੂੰ ਦੱਸ ਦੇ ਬਾਈ।
ਲਿਜਾਣੇ ਨੇ?
ਹਾਂ।
ਪੂਰੇ ਦੀ ਇੱਕੋ ਕਹੂੰਗਾ।
ਹਾਂ।
ਪਚਾਸੀ ਦੇ ਪਾਓ, ਇੱਕ ਠਿਆਨੀ ਨਾ ਘਟਾ ਨਾ ਵਧਾ, ਪਚਾਸੀ ਦੇ ਪੁੱਗਦੇ ਨੇ ਤਾਂ ਪਾ ਲਓ, ਨਹੀਂ ਖੜੇ ਰਹਿਣ ਦੋ, ਐਂ ਆਏ ਨਹੀਂ ਮੁੜ ਜਾਣਗੇ।
ਚਲੋ ਉਹ ਤੇਰਾ ਮਾਲਕ ਉਹ ਇਹਦਾ ਇਹ ਰਾਇ ਨਹੀਂ ਤੇਰੇ ਪਾਲੇ ਹੋਏ ਨੇ ਬਾਈ।
ਨਹੀਂ, ਮੈਂ ਤਾਂ ਨਹੀਂ, ਮੈਂ ਬੱਕਰੇ ਦੇਖੋ, ਜੇ ਤਾਂ ਕੋਈ ਮੀਣੇ ਨੇ ਕਿਸੇ ਪਾਸੇ ਤਾਂ ਫਿਰ ਤਾਂ ਛੱਡ ਦੋ।
ਬਾਪੂ ਉਹ ਦੂਜਾ ਵੀ ਉਹ ਡੱਬਾ ਵੀ ਦੇਖ ਲਾ, ਪਰਲਾ ਵੀ ਦੇਖ ਲਾ।
ਹਾਂ, ਦੂਜਾ ਕੀ? ਸਾਰੇ ਦੇਖੇ ਹੋਏ ਨੇ ਬੱਕਰੇ।
ਦੇਖ ਲੈ।
ਉਹਦੀ ਬਣਾ ਮੂਵੀ ਵੈਸੇ ਮੂਵੀ ਦਾ।
ਕੀ ਕਰਾਂ, ਫਰਕ ਕਿੰਨਾ ਰਹਿ ਗਿਆ?
ਫੜ ਵੇਲੇ ਛਾ ਵਾਪਸ।
ਹਾਂ ਓਏ, ਉਹ ਕਿੰਨਾ ਫਰਕ ਰਹਿ ਗਿਆ? ਪੱਚੀ ਹਜ਼ਾਰ ਦਾ।
ਬਈ ਇਹਦਾ ਮਾਲ ਮੁੱਲ ਹੀ ਵਿਕਣਾ ਯਾਰ।
ਮਾਲ ਮੁੱਲੀ ਵੀ ਵੀਰੇ, ਮੈਂ ਵੀ ਮਾਲ ਵੇਚਦਾ ਹਾਂ।
ਹੂੰ ਇਹ ਉਹ ਤਾਂ ਮੈਂ ਮੰਨਦਾ ਦੇਸੀ ਆ, ਦੇਸੀ ਦਾ।
ਦੋ ਹਜ਼ਾਰ ਹੋਰ ਕਿੰਨੇ ਕਹਿੰਦਾ ਤੂੰ ਯਾਰ? ਇਹਨੇ ਹੁਣ ਆਪਾਂ ਸੱਠ ਲਾ ਪਿਆ।
ਯਾਰ ਹੋਰ ਪਰੇ ਪਾਸੇ।
ਦੋ ਢਾਈ ਸਾਲ ਹੋ ਗਏ ਮੱਥਾ ਮਾਰਦੇ ਨੂੰ, ਮੈਨੂੰ ਜੇ ਕੋਈ ਬਚਨ।
ਯਾਰ ਉਹਦੇ ਸਾਡੇ ਵਾਲੀ ਮੰਡੀ ਦੇ ਵੀ ਖੜੇ ਰਹੇ ਯਾਰ, ਉਹਦੇ ਨੇ ਵਿੱਚ ਇਹਨੇ ਬੱਕਰੇ ਕਿਉਂ ਜੀ?
ਬੱਕਰੇ ਤੈਨੂੰ ਦੱਸ।
ਸੱਠ ਹਜ਼ਾਰ ਦਾ ਪਾ ਇਹ ਨਸੀ ਜੀ, ਸੱਠ ਹਜ਼ਾਰ ਰੁਪਏ ਲਾਤਾ।
ਛੱਡਦਾ ਨਹੀਂ ਹੈਗਾ। ਕੋਈ ਸੱਠ ਲਾਓ, ਕੋਈ
ਨਗਦ ਰੁਪਏ ਆਧਾਰ ਨਹੀਂ, ਕੋਈ ਸੁਧਾਰ ਨਹੀਂ ਹੈ।
ਨਗਦ ਨਾਲ ਨਗਦ ਰੱਖ, ਖਾਤੇ 'ਚ ਖਾਤੇ 'ਚ ਪਾ।
ਕੋਈ ਨਹੀਂ, ਸੱਟ ਦਾ ਥੋੜਾ ਹੈ।
ਚੱਲ ਕੋਈ ਗੱਲ ਥੋੜਾ ਫਿਰ ਇਹ ਇਹ ਤੁਹਾਡੀ ਮਰਜ਼ੀ ਹੈ ਬਈ। ਤੁਸੀਂ ਤਾਂ ਤੁਸੀਂ ਦੇਖਣੇ ਹਾਂ ਕਰਨੀ ਹੈ ਜਦੋਂ ਆਹ ਪੈਸੇ ਦੇ ਦੂ ਨਹੀਂ ਤੁਹਾਡੇ ਬੱਕਰੇ ਖੜੇ ਨੇ।
ਪੱਕਾ ਕਰਿਆ।
ਚੱਲ ਕੋਈ ਨੀ, ਪੱਕਾ ਕੱਚਾ, ਇਹ ਕਿਹੜਾ ਨਿਆਣਾ ਹੈ? ਬੱਕਰੇ ਦੇ ਨੇ ਯਾਰ ਇਹਨੂੰ ਆਪਦੇ ਨੂੰ ਇਹਨੂੰ ਪੈਸੇ ਨਹੀਂ ਐ ਨਹੀਂ।
ਰਹਿਣਾ ਵਿੱਚ। ਆਪਾਂ ਗੱਲ ਨਹੀਂ।
ਇਹਨੂੰ ਇਹਨੂੰ- ਇਹਨੂੰ ਲੋੜ ਨਹੀਂ ਪੈਸਿਆਂ ਦੀ। ਇਹਦੇ ਹੁਣ ਇਹਨੂੰ ਲੋੜ ਤੇਰੇ ਪਾਲੇ ਨੇ।
ਤੂੰ ਵੀ ਲੈ ਕੇ ਆਇਆ ਹੂੰ ਤੂੰ ਵੀ ਲੈ ਕੇ ਆਇਆ ਨਾ
ਹੁਣ ਲੋਨ ਹੈ।
ਓਏ ਉਹਦੇ ਨਾਲ ਆ ਮੈਂ ਤਾਂ ਮਾਘੇ ਨਾਲ।
ਬਾਬਾ ਸੱਠ ਹਜ਼ਾਰ ਦਾ ਲਾਤਾ।
ਲੀਲੋ ਕਹਿੰਦੇ ਤੂੰ ਤੇਰਾ ਜੇਠ।
ਲੀਲੂ।
ਉਹ ਲਾ ਫੜਾ ਕਰ ਦੇਣੇ ਦੇਖੀ ਦਿਨ ਦਿਨ ਹੈ ਨਹੀਂ ਯਾਰ।
ਚੱਲ ਕੋਈ ਨਾ।
ਉਹ ਫੜੇ ਬੀੜੀ ਫਿਰ ਲਾ ਲਈ। ਬਾਹਠ ਹਜ਼ਾਰ ਦਾ ਹੈ।
ਕੋਈ ਨਾ, ਤੁਸੀਂ ਤੁਸੀਂ ਕੋਈ ਨਾ ਪੂਰੇ ਪਚਾਸੀ ਦੇ ਛੱਡੂਗਾ, ਜਿਹਦਾ ਚਿੱਤ ਮੰਨਦਾ ਤਾਂ ਸਾਈ ਕਰੋ।
ਫਿਰ ਤਾਂ ਯਾਰ ਮੇਰਾ ਕਹਿੰਦਾ ਆੜੀ ਆੜੀ ਕਰ ਗਿਆ।
ਠੀਕ ਆ, ਆੜੇ ਆੜੇ ਦੀ ਫਿਰ ਅੜੀ ਹੋਈ ਹੋਵੇ ਜਾਂ ਤਾੜੀ ਹੋਵੇ।
ਲੱਖ ਕਿਹਾ ਸੀ ਤਾਂ ਕਿੰਨੇ ਦਾ ਹੈ, ਕਿੰਨੇ ਦੇਣੇ ਸਹੀ ਉਹਨੂੰ ਦੱਸ ਤੱਕ ਤਾਣੇ ਤੇ ਵੀ ਇਹ ਪੁੱਗਦਾ ਖੜੇ ਰਹੋ, ਕੋਈ ਫਾਇਦਾ ਨਹੀਂ।
ਬਾਹਠ ਹਜ਼ਾਰ।
ਬੜਾ ਫਰਕ ਆ ਫਿਰ ਤੁਹਾਡਾ।
ਹਾਂ।
ਬਾਹਟ ਕਹਿੰਦੇ ਨੇ ਉਹ ਟੱਕ ਮਾਰ।
ਬਾਹਠ ਪਚਾਸੀ।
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 ਸੱਠ ਦੇ ਪੰਜ ਲਾਤਾ ਜੀ।
ਪੈਂਹਠ ਲਾਤਾ।
ਪੈਂਹਠ ਹਜ਼ਾਰ ਰੁਪਏ ਲਾਤਾ।
ਵੀਹ ਹਜ਼ਾਰ ਦਾ ਫਰਕ ਪਿਆ।
ਬਸ ਉਦੋਂ ਬਾਅਦ ਆ ਜਾ।
ਫਿਰ ਆਏ ਆ ਹੁਣ।
ਪਚਾਸੀ ਵੀਹ ਦਾ ਫਰਕ।
ਵੀਹ ਦਾ ਫਰਕ।
ਜਿੰਨੇ ਪੈਸੇ ਲੱਗੇ ਯਾਰ ਉੱਤੇ ਹੀ ਲਾਇਆ, ਮੈਨੂੰ ਪਤਾ ਕਿੰਨੇ ਲੱਗਿਆ ਅੱਜ।
ਚਲੋ ਆਪਾਂ ਨੀ ਕਹਿੰਦੇ ਹੈਗੇ ਯਾਰ, ਕਿੰਨੇ ਦੇ ਮਰਜ਼ੀ ਲੱਗਣ ਯਾਰ। ਉਹ ਆਪਾਂ ਕੋ ਕਹੀਏ ਵੀ ਆਪਣੇ ਦਾ ਬੰਦਾ ਯਾਰ, ਅਗਲਾ ਕਹਿੰਦਾ ਸਾਨੂੰ ਮੇਰੇ ਕੋਲ।
ਠੀਕ ਆ, ਮੰਨਦਾ ਮੈਂ।
ਆਪਾਂ ਘੱਟ ਵੱਧ ਨਾ ਕਹੀਏ ਹੂੰ।
ਚੱਕ ਪਗਦੇ ਆ ਫਿਰ ਤਾਂ ਦੇ ਦੇ ਪੂਰਾ।
ਆਦੇ ਰੁਪਈਏ ਗਣ, ਲਿਖਾਈ ਕਰਾ।
ਬਿਲਕੁਲ।
ਤੇ ਗਿਣ ਲੈ ਰੁਪਈਏ ਲੈ।
ਮੈਂ ਕਹਿੰਦਾ ਬਣ ਗਿਣਤੀ ਦੀ ਮੈਨੂੰ ਤਾਂ ਲਿਖਿਆ ਦਿਆ ਕਰੋ ਭਾਵੇਂ।
ਹੁਣ ਇਹ ਕਹਿੰਦਾ ਕਹਿੰਦਾ ਜੀ
ਉਹ ਤਾਂ ਨਹੀਂ ਗੱਲ ਜੀ।
ਨਹੀਂ ਆਏ ਨੀ। ਨਹੀਂ, ਹੁਣ ਦਾ ਖਰਚਾ ਮਿਲੂਗਾ। ਨਹੀਂ ਨਹੀਂ।
ਮਾਰੋ ਕਰ ਲਿਆ ਕਰੋ।
ਨਹੀਂ, ਉਹਦਾ ਵੀ ਲਿਖਾਈ ਦਾ ਹੋਊਗੀ।
ਆਹੋ, ਮਾਂ ਲਿਖਾਈ ਪਹਿਲਾਂ ਹੀ ਕਰ ਲਿਆ ਕਰੋ, ਗਿਣਤੀ ਫੇਰ ਕਰ ਲਿਆ ਕਰੋ।
ਅਬ ਮੈਂ ਕਹਾ ਦੋਨੇ ਬੰਦ ਕਰ।
ਸਾਢੇ ਇੱਕੀ ਇੱਕੀ ਦਾ ਬਹਿ ਗਿਆ ਇਹ।
ਹੈ ਜੀ।
ਘੱਟ ਹੈ ਹਜੇ ਹਜ਼ਾਰ ਦੇ।
ਉਹ ਬਾਈ ਬਾਈ।
ਅਜੇ ਸ਼ਹਿਰ ਦਾ ਫੇਰ ਬਾਈ ਬਾਈ ਦਾ ਤਿੰਨ ਤਿੰਨ ਸੌ ਰੁਪਇਆ ਘੱਟ ਹੈ।
ਪੌਣੇ ਇੱਕੀ ਸੌ ਰੁਪਏ।
ਲਓ ਵੀ ਆਹ ਬੱਕਰੇ ਨੇ।
ਬੰਦਾ ਦੂਜਾ ਹੈ।
ਪੈਂਹਠ ਹਜ਼ਾਰ ਰੁਪਏ ਲਾ।
ਇਹਦਾ ਕਿਸਲ ਖੀਰ ਕੱਢ ਕੱਢ ਦਿੰਦਾ ਯਾਰ।
ਹਾਂ।
ਐਵੇਂ ਕਿ ਮੰਡੀਆਂ ਤੇ ਪਾਈ ਇਹਨਾਂ ਤੂੰ ਲੱਸੇ ਹੀ ਹੁੰਦੇ ਆ ਭੈਣ। ਨਹੀਂ ਪਾਉਂਦਾ, ਢਲਦਾ ਦੇਗਾ ਪਸ਼ੂ ਜੀ।
ਚਲੋ ਨਾ ਤੇਰਾ ਕੌਣ ਤੇਰਾ ਕਰਾਂ ਜਾਣਾ ਗਾੜਾ।
ਦੇਖ ਸਕਦੇ ਹੋ ਤੁਸੀਂ।
ਰੱਸੀਆਂ ਇੱਥੇ ਕਢਾ ਲੈ, ਇਹ ਬੰਦ ਨਾ ਹੁਣ ਇਹਦੇ ਨਾਲ ਆ ਮੋਰੀ ਨਾਲ ਬੰਦ ਇੱਥੇ ਵੀ।
ਚੱਲ ਐਂ ਤਾਂ ਯਾਰ ਚੱਲੀ ਜਾਣਾ, ਕਦੇ ਆ ਗਏ ਕਦੇ ਚਲੇ ਗਏ।
ਹੋਰ ਫਿਰ ਉਹਦਾ ਕੀ ਲੈਣਾ ਜੋ ਵਧੀਆ।
ਦੱਸ ਤਾਂ।
ਕਿਹੜੀ ਦਾ?
ਉਹ ਜਿਹੜੀ ਤੂੰ ਲਾ ਰਿਹਾ ਨਾ।
ਚੱਪੇ ਸਿੰਘਾਂ ਵਾਲੀ।
ਆ ਬੰਦ ਕਰੀ ਮਾੜਾ ਜੀ।
ਉਹਦਾ ਬਾਈ ਨੂੰ।
ਤੂੰ ਦੱਸ ਦੇਣੀ, ਦੱਸ ਕੇ ਨਹੀਂ ਦੀ।
ਲੈਣੀ ਕਿਹੜੀ ਬਾਬਾ?
ਉਹ ਲੈਣੀ ਆ।
ਆ।
ਓਹੋ।
ਲਾਲ।
ਲਾਲ ਬਾਈ ਦਾ ਤੇਰਾ ਬਾਹਲਾ ਯਾਰ।
ਤੂੰ ਦੱਸ।
ਇਹ ਪਤਾ ਇਹ ਲਾਉਣੀ ਆ ਫੇਰ ਮੇਰਾ ਆਉਂਦਾ ਯਾਰ।
ਦੱਸ ਤਾਂ।
ਨਹੀਂ ਯਾਰ, ਉਹ ਤਾਂ ਮੇਰੇ ਬਣਨਾ ਨਹੀਂ ਯਾਰ, ਬਾਹਲੀ ਮਹਿੰਗੀ ਹੈ।
ਇਹ ਲੈ ਲੈ ਫਿਰ।
ਸਸਤੀ ਲੈ ਲਓ, ਜਿਹੜੀ ਸਸਤੀ ਉਹ ਲਓ।
ਸਸਤੀ ਲੈ।
ਯਾਰ ਇਹਦੇ ਯਾਰ ਕੁੰਡੀ ਬਾਈ ਲਾਏ ਨੇ ਲੋਕ ਯਾਰ।
ਤੇਰਾ ਕੁੰਡੀ ਕੋਲ।
ਤੂੰ ਆਪਣਾ ਬਾਬਾ ਪੈਸਾ ਲਾ ਦੂ ਵੀ ਇੰਨੇ ਦੀ ਐ, ਇਹਨਾਂ ਜੇ ਫਿੱਟ ਫਿੱਟ ਫੇਰੀ ਐ।
ਕੀ ਲਾਵਾਂ, ਮੈਨੂੰ ਤਾਂ ਤੁਸੀਂ ਹੀ ਲੈ ਕੇ ਦੇਵੋਗੇ।
ਤੁਸੀਂ ਦੱਸੋ ਤੁਸੀਂ ਕਿਹੜਾ।
ਆ ਸਦੀਕ ਲੈ ਕੇ ਦਊਗਾ।
ਤੋਰਾ ਤਰਫੂ।
ਸਦੀਕ ਲੈ ਕੇ ਦੇ।
ਮੈਂ ਤਾਂ ਤੈਨੂੰ ਕਹਿਣਾ ਵੀ ਮੈਨੂੰ ਤਾਂ ਅੱਠ ਹਜ਼ਾਰ।
ਆਹ ਬੱਕਰੀ ਲੈ ਕੇ ਦੇ ਆ।
ਨਾ ਐ ਹੀ ਲੱਗਦੀ ਨਹੀਂ।
ਜਦ ਤੂੰ ਮੈਂ ਨਾ ਕਰੀ ਯਾਰ।
ਮੈਂ ਹੁਣ ਇਹ ਕੰਮ 'ਚ ਨਵਾਂ ਪਿਆ।
ਨਹੀਂ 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 ਯਾਰ, ਮੈਂ ਤਾਂ ਥੋੜਾ ਬਾਈ ਥੋੜਾ ਤਰਾ ਹੀ ਥੋੜਾ ਹੋਇਆਗਾ।
ਯਾਰ ਤੂੰ ਦਾ ਸਹੀ ਹੈ, ਫਰਤੀ ਮਾਰੀ ਜਾਣਾ ਕਰਨਾ ਸੌਦਾ।
ਮੈਂ ਕਰੂੰਗਾ।
ਮੈਂ ਪਸ਼ੂ ਸਾਂਭਣਾ।
ਸਿੱਧਾ ਹੋ ਜਾ ਕਰ।
ਅੱਗੇ ਇਹਦੀ ਗੁੰਡ ਬਾਹਲੇ ਮਾਰ ਗਏ।
ਹੌਲੀ ਉਧਰੋਂ ਵੀਡੀਓ ਬਣਾ ਜਾਂਦਾ ਉਹ ਤੇਰੇ ਮੂੰਹ ਤੇ ਗਾਲ ਵਾਲੀ ਆ।
ਇਹ ਕੱਟੂਗਾ ਇੰਨੇ ਦਾ ਕੱਟ।
ਕੱਟੂ ਤੂੰ ਮਾਂ ਗੂੰ ਗੱਲ ਕਰਿਆ ਕਰ।
ਕੱਟਣ ਦਾ ਮੱਥਾ ਵਾਲਾ ਮਰਵਾਉਣਾ ਫਿਰ ਕੱਟਣੀ ਪੈਂਦੀ ਆ।
ਗੌਰ ਨਹੀਂ ਕਰੀ।
ਮੱਥਾ ਵਾਲਾ ਵੱਜਦਾ।
ਫੜ ਲੈ ਬੈਠੂ।
ਬੁਰਾ ਲੱਗਦਾ ਬੰਦਾ। ਹੁਣ ਤੇਰੀ ਨੂੰਹ ਆ ਗਈ ਘਰੇ, ਫਿਰ ਉਹਨੂੰ ਦੇਖ ਲਈ ਨਾ ਵੀਡੀਓ, ਮੇਰਾ ਪਿਓ ਆ।
ਚੱਲ ਬੱਸ ਕਰ ਹੁਣ, ਮੈਨੂੰ ਥੋੜੀ ਕੱਟਣੀ ਪਊ ਤੇ ਬਾਹਲੀ ਕੱਟਣੀ ਪਊ।
ਦੱਸ।
ਕਾਲੀ ਦਾ ਕਾਲੀ ਦਾ ਕਾਲੀ ਦਾ। ਹਾਂ, ਉਹਦਾ ਲੈ ਫੜੀ ਨੱਠ ਲਾ ਦੀ ਆ ਫੜ। ਮੈਂ ਇੱਕ ਝੂਟੇ ਚ ਨਹੀਂ ਮੁੜੂਗਾ ਯਾਰ। ਯਾਰ ਦਸ ਹਜ਼ਾਰ ਦੀ ਬੱਕਰੀ ਪਾ। ਉਹ ਬਸ ਇਹ ਬਾਬੇ ਕਦਰ ਕਰ, ਬਸ ਰੱਖ ਲੈ ਯਾਰ।
ਕਦਰ ਤਾਂ ਤੂੰ ਦੇ।
ਬਾਹਰ ਦੇ ਦੇ ਉਹ ਥੋੜੇ ਹੀ ਆ।
ਮੇਮਣਾ ਹੀ ਆ।
ਉਹ ਇੰਨੇ ਕੁ ਦੀ ਬੱਕਰੀ ਆ ਹੁਣ ਉਹ ਇੰਨੇ ਕੁ ਦੀ ਬੱਕਰੀ ਆ ਦੇਣੇ ਖੁਸ਼ ਹੋ ਕੇ ਦੇ ਦੇ ਯਾਰ।
ਬੱਕਰੀ ਹੋਈ ਆ। ਬੱਕਰੀ ਹੋਈ ਆ।
ਇਹ ਪਾ- ਪਹਾੜ ਨੂੰ ਐ ਕਰੀ, ਤੁਹਾਨੂੰ ਬੰਦਾ ਤੁਹਾਨੂੰ ਬੰਦੇ ਬੱਤ ਬੱਤ ਨਹੀਂ ਆਉਂਦਾ ਹੈਗਾ। ਥੋੜਾ ਹੱਬਾ ਹੋ ਜਾਊ ਵੱਡਾ।
ਦੱਸ।
ਇੱਕ ਮਿੰਟ ਐ ਲੱਗਾ ਵੀ ਸੋਚਾ ਹਜ਼ਾਰ ਘੱਟ ਮਿਲ।
ਮੂੰਹ ਕਰ।
ਨਹੀਂ, ਉਹ ਤਾਂ ਠੀਕ ਆ।
ਸੌਦਾ ਵੱਡਾ ਹੋ ਗਿਆ ਤੇ ਜੇ ਤੁਸੀਂ ਵੀਹ ਹਜ਼ਾਰ ਰੁਪਏ ਲੈ ਜਾਓ।
ਉਹਦਾ ਕੋਈ ਗੱਲ ਨਹੀਂ, ਉਹ ਬੰਦਾ ਆਉਂਦਾ ਜਾਂਦਾ ਹੋਵੇ।
ਆਏ ਆਉਂਦੇ ਜਾਂਦਾ ਹੋਵੇ, ਦੋ ਬੰਦੇ ਆਏ ਉਹਨੇ।
ਸਾਡੇ ਨਾਲ ਖੜਾ ਸੀ ਵੀ ਖੜਾਂਗੇ ਯਾਰ। ਬੰਦੇ ਦਾ ਬੰਦਾ ਹੀ।
ਰੱਖਾ ਇੰਨੇ ਕੁ ਪੈਸੇ ਦੀ ਬੱਕਰੀ ਯਾਰ, ਉਹ ਬਾਹਲੀ ਹੈਗੀ ਯਾਰ।
ਬੰਦੇ ਨਹੀਂ ਪੈਸਾ ਹਰੇਕ ਕੋਲ ਹੀ ਆ।
ਵਾਲੀ ਲੈਤੀ ਹੋਈ ਆ।
ਕੱਲ ਪਰਸੋਂ ਮੈਨੂੰ ਬੂਟਾ ਵੇਚ ਗਿਆ, ਕਿੰਨੇ ਵੇਚ ਗਿਆ।
ਦਸ।
ਫਿਰ ਹੁਣ ਕਿਵੇਂ ਕਹਾਂ ਯਾਰ?
ਬੱਚਾ ਵੀ ਆਦਾ ਵਾ।
ਬੱਚਾ ਵੀ।
ਬੱਚਾ ਸਾਲਾ ਦੋ ਹਜ਼ਾਰ ਦਾ ਬੱਚਾ ਯਾਰ। ਉਹ ਯਾਰ
ਬੱਕਰੀ ਵੀ ਤਾਂ ਜਾਂਦਾ ਹੀ ਆ ਬੱਚਾ, ਚਾਹੇ ਹਜ਼ਾਰ ਦਾ।
ਉਹ ਨਹੀਂ ਆਇਆ ਨੀ ਯਾਰ, ਇਹ ਰਹਾ ਕਰਕੇ ਨਵਾਂ ਨਵਾਂ ਕੰਮ ਚਲਾਇਆ ਨੇ ਯਾਰ।
ਮੈਂ ਤਾਂ ਐ ਕਹਿੰਦਾ ਵੀ ਨਵਾਂ ਚਲਾਇਆ
ਕਹਿੰਦੇ ਵੀਹ ਹਜ਼ਾਰ ਦੀ ਬੱਕਰੀ ਦੇ ਗਈ
ਤੂੰ ਹੀ ਪੱਕਾ ਦੱਸ ਦੇ ਦੇ ਬਾਬੇ ਨੂੰ ਕੋਈ ਨੀ।
ਪੱਕੀ ਜੀ ਲਾ ਦੇ ਤੂੰ।
ਉਹਨੇ ਵਿਚਾਰੀ ਨੇ ਮੇਮਣੀ ਤਿੰਨ ਦੇ ਦੇ ਆਪਦਾ ਭਾਂਗਾ ਐ ਖੜਤਾ। ਨਹੀਂ ਆਪਾਂ ਨੂੰ ਮੈਨੂੰ ਤਾਂ ਮੜ ਗਿਆ ਸੀ।
ਹਜੇ ਕੀ ਪਤਾ ਵਾ ਮੇਣ।
ਤੁਸੀਂ ਕਿੰਨੇ ਗਏ ਸੀ?
ਰੱਬ ਦੀ ਕਿਰਪਾ।
ਬੱਕਰੀ ਪੱਕੀ ਪੱਕੀ ਆ।
ਉਹ ਕਿੰਨੇ ਦੀ ਗਈ ਸੀ?
ਹਾਂ।
ਮੈਂ ਤੁਹਾਨੂੰ ਦੇਖ ਕੇ ਤਾਂ ਜੀ ਜਾਲ ਚ ਵੀ ਨਹੀਂ ਬੜੇ।
ਕਿਹੜੀ?
ਆਹ ਕਾਲੀ ਕਿੰਨੇ ਦੀ ਗਈ ਤੁਸੀਂ?
ਜਾਂ ਇਹਦਾ ਅਠਾਰਾਂ ਹਜ਼ਾਰ ਮੰਗੇ ਨੇ।
ਨਹੀਂ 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 ਨਹੀਂ, ਦਸ ਹਜ਼ਾਰ ਤੇਰਾ ਵੀ ਧੱਕਾ, ਸਤਾਰਾਂ ਤੁਹਾਡਾ ਵੀ ਧੱਕਾ, ਹਿਸਾਬ ਨਾਲ ਦੇ ਦਿਓ ਬਾਬੇ ਨੂੰ ਦੇ ਦਿਓ।
ਮੈਂ ਦਸ ਹਜ਼ਾਰ ਰੁਪਏ ਲਾਇਆ।
ਕਰ ਲਾ ਯਾਰ।
ਹੈਂ, ਲੈ ਫੜ ਲੈ, ਹੁਣ ਨਾ ਮੋੜੀ ਮੇਰੇ ਕੋਲ ਨਾ ਮੋੜੀ।
ਪੱਕਾ ਲਾ ਦੇ।
ਪ- ਪੱਕੀ ਨੂੰ ਹੁਣ ਮੇਰੇ ਕੋਲ ਮੋੜੀ ਨਾ ਯਾਰ। ਨਹੀਂ ਆ ਕਮਾਲ ਕੇ ਬਾਗ ਬਾਗ ਜੋ ਪੂਰੇ ਗਿਆਰਾਂ ਦੀ ਬੱਕਰੀ ਦੇ ਪੈਸੇ ਲੈ ਲੈ ਯਾਰ।
ਪੱਕਾ।
ਮੈਂ ਹੁਣ ਨਹੀਂ ਤੈਨੂੰ ਕੀ ਪੈਸਾ ਬਣਾ, ਰੱਖ ਲੈ ਯਾਰ ਪਾ ਲਾ।
ਉਹ ਗਿਆਰਾਂ ਦੀ ਯਾਰ ਥੋੜੇ।
ਪੈਸੇ ਦੇ।
ਉਹ ਚੱਲ।
ਕੋਈ ਗੱਲ ਨਹੀਂ ਜਰਾ, ਇਹ ਪੈਸੇ ਪਹਿਲੀ ਵਾਰ ਬੱਕਰੀ ਲੈਂਦਾ ਤੂੰ ਪੈਸੇ ਫੜ।
ਇਹ ਵੀ ਗਰੀਬ ਆ ਵਿਚਾਰਾ।
ਓਏ ਇਹਨੇ ਟਰੱਕ ਟਰੱਕ ਚੱਲਦੇ ਨੇ।
ਇਹਦਾ ਤਕੜਾ ਫੇਰ ਵੀ ਇਹ।
ਆਹ ਸੋਨਾ ਨਹੀਂ ਹੈਗਾ ਇਹ।
ਉਹ ਮੈਨੂੰ ਪਤਾ ਦੂਆ ਹੀ ਆ ਇਹ, ਮੈਂ ਸਮਝ ਗਿਆ।
ਇਹ ਸੋਨਾ ਨਹੀਂ ਹੈਗਾ ਇਹ।
ਸੋਨਾ ਹੀ ਹੈ।
ਇਹਦਾ ਦੂਜੀ ਪਈ ਸ਼ਰਟਾਂ ਦੇ ਬਈ ਖੜਾ ਹੈ।
ਕੋਈ ਨਾ ਫਿਰ ਮੈਨੂੰ ਵੀ ਨਾ ਮਾਰ।
ਇਹ ਲਾ ਕਰ ਨਾ ਮੰਡੇ ਨਾਲ ਲੱਗ ਗਿਆ ਕਰ।
ਬਾਲਾ।
ਓਏ ਲੈ ਫੜ, ਓਏ ਦਈ ਨਾ ਦੇਈ ਲੈ ਫੜ ਕਰਦਾ।
ਇਹਨੂੰ ਪੁੱਛਣਾ ਵੀ ਮਾੜਾ ਮੈਂ
ਬਾਬਾ।
ਦੱਸ।
ਇਹਦਾ ਰਗੜਨਾ ਨਹੀਂ ਬਾਬੇ ਨੂੰ।
ਨਹੀਂ ਰਗੜਨਾ ਯਾਰ, ਮੈਂ ਤਾਂ ਕੁਛ ਨਹੀਂ ਸੌ ਦਾ Nott ਤੇਰੇ ਕੋਲੇ ਆ।
ਕਰ ਲਾ ਜੇ ਮੈਂ ਕਰਨਾ ਯਾਰ।
ਲੈ ਫੜ, ਹੱਥ ਕਰ ਫੜ।
ਓਏ ਤੂੰ ਮੈਨੂੰ ਨਾ ਮਾਰੀ ਬਾਬਾ, ਤੈਨੂੰ ਦੱਸ।
ਕੋਈ ਨਾ ਫੇਰ ਕਿਹੜਾ।
ਉਹ ਮਾਰ ਨੂੰ ਗਿਆ।
ਸਾਢੇ ਗਿਆਰਾਂ ਹਜ਼ਾਰ ਦੀ ਹੋਈ।
ਬਸ ਠੀਕ ਆ ਓਏ, ਠੀਕ ਆ। ਉਹ ਦੇ ਦੇ ਓਏ, ਉਹ ਦੇ ਦੇ, ਮਾਰ ਦੂੰ ਕੀ ਆ।
ਉੱਥੇ ਮੈਨੂੰ ਗੁੰਡਾ ਕਰਾ ਕੇ ਯਾਰ।
ਦੇ ਦੇ।
ਵੀ ਨਹੀਂ ਵਿਚਾਰੇ ਨੂੰ।
ਜਦੋਂ ਪੁੱਛਿਆ ਵੀ ਨਹੀਂ ਵਿਚਾਰਾ, ਇਹਨੇ ਪਹਿਲੀ ਵਾਰ ਬੱਕਰੀ ਲੈਂਦਾ ਯਾਰ।
ਪੰਜ ਸੌ ਹੀ ਪਾਇਆ ਉਹਨੇ ਤਾਂ ਵਿਚਾਰੇ ਨੇ, ਬੜਾ ਵੀ ਨੀ ਪਾਇਆ।
ਹੈਗਾ, ਮੈਂ ਮਰਦਾ।
ਉਹ ਨਹੀਂ ਠੀਕ ਆ, ਐਡੀ ਨਹੀਂ ਹੈਗੀ।
ਪਾਣੀ ਦਾ ਗਲਾਸ ਦੋ। ਹੋਰ ਕਿੰਨੇ ਦੀ ਕਹਿਣਾ ਤੂੰ? ਤੂੰ ਖੁਸ਼ ਹੋ ਕੇ ਕਿੰਨੇ ਦੀ ਕਹਿਣਾ?
ਇਹ ਬਾਰਾਂ ਹੀ ਕਹਿੰਦਾ ਯਾਰ।
ਨਹੀਂ, ਖੁਸ਼ ਹੋ ਕੇ ਕਿੰਨੇ ਦੀ ਕਹਿਣਾ ਦੱਸ ਤਾਂ ਸਹੀ।
ਨਹੀਂ, ਬਾਰਾਂ ਦੀ ਨਹੀਂ।
ਕਿੰਨੇ ਦੀ ਕਹਿੰਦਾ?
ਬਾਰਾਂ ਨਹੀਂ ਕਹਿੰਦਾ, ਹੋਰ ਕਿੰਨੇ ਕਹਿੰਦਾ? ਮੈਂ ਪਹਿਲੀ ਗੱਲ ਪੁੱਛ ਲੈਂਦਾ ਯਾਰ।
ਤੂੰ ਦੱਸ ਤਾਂ ਦੇ ਫਿਰ ਵੀ ਆ ਦੇਣਾ।
ਉਹ ਬਾਰਾਂ ਨਹੀਂ ਕਹਿੰਦਾ।
ਓਏ ਉਹਨੂੰ ਵੇਚਣ ਵੇਲੇ ਨਿਕਲ ਲੱਗੂਗਾ ਨਹੀਂ ਫਿਰ ਉਹਨੂੰ ਵਿਚਾਰਾ।
ਹੁਣ ਇੱਕ ਹੀ ਹੱਟ ਲਾ ਦੇ, ਦਈ ਨੇ ਦੇ ਨਹੀਂ ਚੱਲਾਂਗੇ।
ਬਾਰਾਂ ਹੀ ਕਹਿੰਦਾ ਯਾਰ ਬੱਕਰੀ ਹੋ ਗਈ ਯਾਰ।
ਜਾਂ ਫਿਰ ਦੇ ਫਿਰ ਬਾਰਾਂ ਦਾ ਵੀ ਹੁਣ ਤੇਰਾ ਬਾਰਾਂ ਦਾ ਦੇ ਫਿਰ ਹੁਣ।
ਫੜਾ ਯਾਰ।
ਹੁਣ ਫੜਾ ਬਾਬਾ ਆਪ ਹੀ ਲਿਖਾਈ ਕਰੀ ਜਾਊ। ਬਾਰਾਂ ਹਜ਼ਾਰ ਲੈ ਲੈ ਤੂੰ ਬਸ ਆਪਦਾ ਭੱਜ।
ਭਾਜਾ ਤੂੰ ਕਮਾਇਆ।
ਉਹ ਨਹੀਂ ਠੀਕ ਆ।
ਗੱਲ ਕੀ ਹੈ ਪਰ ਮੰਡੀ ਖੁੰਝੋ ਨਾ।
ਨਹੀਂ ਕੋਈ ਦੇ ਆਵਾਂਗੇ, ਉਹਨੂੰ ਕਹੀ ਦਿੱਤਾ।
ਆਏ।
ਲਓ ਬਈ, ਬਾਰਾਂ ਹਜ਼ਾਰ ਦਾ ਸੌਦਾ ਹੋ ਗਿਆ। ਤੁਹਾਨੂੰ ਬੱਕਰੀ ਦਿਖਾਉਣੇ ਆ। ਆਹ ਬੱਕਰੀ ਦਾ ਸੌਦਾ ਹੋਇਆ ਬਾਈ ਪੂਰਾ ਬਾਰਾਂ ਹਜ਼ਾਰ ਦਾ।
ਆ ਓਏ ਠੀਕ ਹੈ।
ਆਉਂਦੇ।
ਨਹੀਂ ਸਾਰੇ ਬਾਰਾਂ ਦੀ।
ਚੱਕ ਵੀ ਬਾਰਾਂ ਹਜ਼ਾਰ ਰੁਪਏ।
ਚੱਕ ਬਈ ਓਏ।
ਕਰ ਮੌਜਾਂ, ਖੁਸ਼ ਹੋ ਕੇ ਜਾਈ ਪਰ ਬਾਬੇ ਨੂੰ ਖੁਸ਼ ਹੋ ਕੇ ਦੇਣੀ।